ਹੁਣ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਪਰ ਵੱਡੇ ਦੋਸ਼ ਲੱਗੇ ਨੇ ਤੇ ਢੱਡਰੀਆਂ ਵਾਲਾ ਕਸੂਤਾ ਫਸਦਾ ਨਜ਼ਰ ਆ ਰਿਹਾ ਹੈ। ਦੋਸ਼ ਇਹ ਲੱਗੇ ਨੇ ਕਿ ਰਣਜੀਤ ਸਿੰਘ ਦੇ ਡੇਰੇ ਦੇ ਵਿੱਚ ਇੱਕ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਉਸ ਦਾ ਕਤਲ ਕੀਤਾ ਗਿਆ, ਤੇ ਇਹ ਦੋਸ਼ ਸਿੱਧੇ ਰੂਪ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਲਾਏ ਜਾ ਰਹੇ ਨੇ। ਹੁਣ ਇਹਦਾ ਸੱਚ ਕੀ ਹੈ, ਇਹਦੀ ਪੜਤਾਲ ਤਾਂ ਅਜੇ ਹੋਣੀ ਬਾਕੀ ਹੈ, ਪਰ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਕਿ ਮਸਲਾ ਕੀ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਦੋਸ਼ ਲਾਇਆ ਜਾ ਰਿਹਾ ਹੈ ਕੀ ਉਹ ਸੱਚ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਇਹ ਦੋਸ਼ ਲੱਗਾ ਹੈ ਤਾਂ ਹੁਣ ਇਹ ਮਾਮਲਾ ਹਾਈ ਕੋਰਟ ਤੱਕ ਪਹੁੰਚ ਗਿਆ, ਸੀਬੀਆਈ ਜਾਂਚ ਹੋਣ ਤੱਕ ਦੀ ਨੌਬਤ ਆ ਗਈ ਹੈ ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਸਾਹਮਣੇ ਆ ਗਿਆ। ਕੈਮਰਿਆਂ ਦੇ ਸਾਹਮਣੇ ਆ ਕੇ ਉਹਨੇ ਇਸ ਮੁੱਦੇ ਦੇ ਉੱਪਰ ਆਪਣੇ ਵਿਚਾਰ ਰੱਖੇ ਨੇ। ਪੂਰੀ ਜਾਣਕਾਰੀ ਗੌਰ ਨਾਲ ਸੁਣਿਓ, ਅਖੀਰ ਤੱਕ ਸੁਣਿਓ ਤੇ ਫਿਰ ਆਪਣਾ ਕਮੈਂਟ ਲਿਖਿਓ। ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਉੱਪਰ ਇਹ ਦੋਸ਼ ਲੱਗਾ ਕਿ ਅੱਜ ਤੋਂ ਕਈ ਸਾਲ ਪਹਿਲਾਂ ਉਹਦੇ ਡੇਰੇ ਦੇ ਵਿੱਚ ਇੱਕ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਫਿਰ ਉਸ ਦਾ ਕਤਲ ਕੀਤਾ ਗਿਆ, ਤੇ ਹੁਣ ਇਹ ਮਾਮਲਾ ਜਿਹੜਾ ਹੈ ਹਾਈ ਕੋਰਟ ਦੇ ਵਿੱਚ ਕੁੜੀ ਦੇ ਭਰਾ ਵੱਲੋਂ ਲਿਜਾਇਆ ਗਿਆ ਔਰ ਮਾਮਲਾ ਜੋ ਵਕੀਲ ਦੱਸ ਰਿਹਾ ਹੈ ਉਹਦੇ ਮੁਤਾਬਕ ਵਕੀਲ ਕਹਿ ਰਿਹਾ ਹੈ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਕੁੜੀ ਜਿਹੜੀ ਆ ਉਹ ਇਹਨਾਂ ਦੇ ਡੇਰੇ ਦੇ ਵਿੱਚ ਉੱਥੇ ਪਰਮੇਸ਼ਰ ਦਵਾਰ ਆਉਂਦੀ ਸੀ, ਸੇਵਾ ਕਰਦੀ ਸੀ ਤੇ ਉਸ ਤੋਂ ਬਾਅਦ ਅਚਾਨਕ ਉਸ ਦਾ ਉਸ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਡਾਕਟਰੀ ਰਿਪੋਰਟਾਂ ਦੇ ਵਿੱਚ ਇਹ ਆਉਂਦਾ ਕਿ ਇਸ ਨੂੰ ਜ਼ਹਿਰ ਦਿੱਤਾ ਗਿਆ ਜਾਂ ਇਸ ਨੇ ਜ਼ਹਿਰ ਖਾਧਾ। ਤਾਂ ਉਸ ਤੋਂ ਬਾਅਦ ਵਕੀਲ ਕਹਿ ਰਿਹਾ, ਜਿਨ੍ਹਾਂ ਨੇ ਕੇਸ ਲਾਇਆ ਹਾਈ ਕੋਰਟ ਦੇ ਵਿੱਚ, ਉਹ ਵਕੀਲ ਦੱਸ ਰਿਹਾ ਤੇ ਕੁੜੀ ਦਾ ਭਰਾ ਇਹ ਦੱਸ ਰਿਹਾ ਕਿ ਪੁਲਿਸ ਨੂੰ ਸ਼ਿਕਾਇਤਾਂ ਕੀਤੀਆਂ ਗਈਆਂ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਪਰਚਾ ਦਰਜ ਨਹੀਂ ਕੀਤਾ, ਕੋਈ ਐਫ ਆਈ ਆਰ ਨਹੀਂ ਕੀਤੀ ਤੇ ਮਾਮਲਾ ਦੱਬ ਦਿੱਤਾ ਗਿਆ। ਤੇ ਇਸ ਕਰਕੇ ਉਹ ਕਹਿੰਦੇ ਨੇ ਅਸੀਂ ਦੁਬਾਰਾ ਇਹ ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਆ ਤੇ ਹਾਈ ਕੋਰਟ ਦੇ ਵਿੱਚ ਅਗਲੀ ਸੁਣਵਾਈ ਜਿਹੜੀ ਆ ਉਹ ਵੀਹ ਤਰੀਕ ਨੂੰ ਹੋਣੀ ਹੈ, ਜਿਹਦੇ ਉੱਪਰ ਨੋਟਿਸ ਕੱਢ ਦਿੱਤਾ ਗਿਆ। ਜਿਹੜਾ ਐਸਐਸਪੀ ਹੈ, ਮਤਲਬ ਪਰਮੇਸ਼ਰ ਦਵਾਰ ਦੇ ਜਿਹੜਾ ਡੇਰਾ ਜਿਹਦੇ ਅੰਦਰ ਪੈਂਦਾ ਹੈ, ਉਸ ਪੁਲਿਸ ਮੁਖੀ ਨੂੰ ਵੀ ਹਾਈ ਕੋਰਟ ਨੇ ਤਲਬ ਕਰ ਲਿਆ, ਜਵਾਬ ਮੰਗ ਲਿਆ ਗਿਆ ਕਿ ਕਿਉਂ ਨਹੀਂ ਸੀ ਪਰਚਾ ਦਰਜ ਕੀਤਾ। ਉਧਰ ਰਣਜੀਤ ਸਿੰਘ ਢੱਡਰੀਆਂ ਵਾਲਾ ਆਪ ਸਾਹਮਣੇ ਆਏ ਨੇ ਔਰ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਇਹ ਗੱਲ ਆਖੀ ਹੈ ਕਿ ਇਹ ਦੋਸ਼ ਸਰਾਸਰ ਝੂਠੇ ਨੇ, ਗਲਤ ਨੇ। ਉਹ ਕਹਿੰਦਾ ਤੇਰਾਂ ਸਾਲ ਪੁਰਾਣੀ ਘਟਨਾ ਹੈ। ਉਹ ਕਹਿੰਦਾ ਜਿਵੇਂ ਸਾਡੇ ਪਰਮੇਸ਼ਰ ਦਵਾਰ ਦੇ ਵਿੱਚ ਸੈਂਕੜੇ ਹਜ਼ਾਰਾਂ ਲੋਕ ਆਉਂਦੇ ਨੇ, ਇਸੇ ਤਰ੍ਹਾਂ ਇਹ ਕੁੜੀ ਵੀ ਇੱਥੇ ਆਉਂਦੀ ਸੀ। ਔਰ ਉਹ ਕਹਿੰਦਾ ਕਿ ਸਾਨੂੰ ਨਹੀਂ ਪਤਾ, ਅਸੀਂ ਬਿਲਕੁਲ ਨਹੀਂ ਜਾਣਦੇ, ਅਸੀਂ ਨਹੀਂ ਮਿਲੇ। ਉਹ ਕਹਿੰਦਾ ਹਜ਼ਾਰਾਂ ਲੋਕ ਆਉਂਦੇ ਨੇ, ਮੈਂ ਤਾਂ ਜਾਣਦਾ ਹੀ ਨਹੀਂ ਹੁੰਦਾ ਬਹੁਤ ਸਾਰਿਆਂ ਨੂੰ। ਤਾਂ ਉਹ ਕਹਿੰਦਾ ਕਿ ਉਸ ਕੁੜੀ ਨੇ ਜਦੋਂ ਕਹਿੰਦਾ ਇਹ ਕੰਮ ਕੀਤਾ ਆਤਮ ਹੱਤਿਆ ਵਾਲਾ, ਉਹ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿ ਰਿਹਾ ਕਿ ਉਸ ਨੇ ਆਤਮ ਹੱਤਿਆ ਕੀਤੀ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿ ਰਿਹਾ ਕਿ ਮੈਂ ਤਾਂ ਉਦੋਂ ਉੱਥੇ ਮੌਜੂਦ ਵੀ ਨਹੀਂ ਸੀ, ਮੈਂ ਤਾਂ ਬਾਹਰ ਗਿਆ ਹੋਇਆ ਸੀਗਾ। ਔਰ ਉਹ ਕਹਿੰਦਾ ਕਿ ਜਦੋਂ ਸਾਡੇ ਜਿਹੜੇ ਮੇਨ ਸੇਵਾਦਾਰ ਨੇ ਉਹਨਾਂ ਨੂੰ ਡੇਰੇ 'ਚ ਉੱਥੇ ਪਰਮੇਸ਼ਰ ਦਵਾਰ ਦੇ ਵਿੱਚ ਪਤਾ ਲੱਗਾ ਕਿ ਬਾਹਰ ਗੇਟ ਦੇ ਉੱਪਰ ਕਿਸੇ ਕੁੜੀ ਨੇ ਐਦਾਂ ਕੀਤਾ ਹੈ, ਤਾਂ ਕਹਿੰਦਾ ਤੁਰੰਤ ਉਹਨਾਂ ਨੇ ਐਂਬੂਲੈਂਸ ਮੰਗਾਈ, ਕੁੜੀ ਨੂੰ ਹਸਪਤਾਲ ਤੱਕ ਲਿਜਾਇਆ ਗਿਆ, ਦਾਖਲ ਕਰਵਾਇਆ ਗਿਆ, ਪਰ ਕੁੜੀ ਬਾਅਦ ਦੇ ਵਿੱਚ ਡਾਕਟਰ ਦੀ ਕੋਸ਼ਿਸ਼ ਦੇ ਬਾਵਜੂਦ ਬਚ ਨਾ ਸਕੀ। ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਹੈ ਕਿ ਉਸ ਵਕਤ ਵੀ ਪੁਲਿਸ ਨੇ ਆਪਣੇ ਪੱਧਰ ਤੇ ਪੁੱਛਗਿੱਛ ਪੜਤਾਲ ਕੀਤੀ ਸੀ ਤੇ ਡਾਕਟਰੀ ਰਿਪੋਰਟ ਵੀ ਲਈ ਸੀ, ਪਰ ਸਾਡੇ ਉੱਪਰ ਕਿਸੇ ਕਿਸਮ ਦਾ ਰੱਤੀ ਭਰ ਭੋਰਾ ਭਰ ਵੀ ਨਾ ਕੋਈ ਇਲਜ਼ਾਮ ਸੀ, ਨਾ ਕੋਈ ਦੋਸ਼ ਸੀ ਔਰ ਨਾ ਹੀ ਉਹ ਕੋਈ ਸਾਬਤ ਹੋਇਆ। ਔਰ ਅੱਜ ਵੀ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਕਿ ਇਹ ਸਾਡੇ ਖਿਲਾਫ ਇੱਕ ਸਾਜ਼ਿਸ਼ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਜ਼ੋਰ ਦੇ ਕੇ ਕਿਹਾ ਕਿ ਸਾਡਾ ਰੱਤੀ ਭਰ ਕੋਈ ਕਸੂਰ ਨਹੀਂ ਹੈ। ਪੰਜ ਵਾਰੀ ਉਹਨੇ ਕਿਹਾ ਵੀਡੀਓ ਦੇ ਵਿੱਚ ਕਿ ਸਾਡਾ ਕਸੂਰ ਨਹੀਂ ਹੈ ਤੇ ਸਾਨੂੰ ਫਸਾਇਆ ਜਾ ਰਿਹਾ ਹੈ। ਦੇਖੋ, ਤੁਹਾਨੂੰ ਕੀ ਲੱਗਦਾ ਹੈ? ਇੱਕ ਪੱਖ ਤਾਂ ਉਹ ਹੈ ਜੋ ਕੁੜੀ ਦੇ ਜਿਹੜੇ ਭਰਾ ਹੋਰੀ ਤੇ ਉਹਦਾ ਪਰਿਵਾਰ ਹੈ ਜਾਂ ਕੇਸ ਕਰਨ ਵਾਲੇ ਨੇ ਹਾਈ ਕੋਰਟ 'ਚ, ਉਹ ਕਹਿ ਰਹੇ ਨੇ, ਤੇ ਦੂਜਾ ਪੱਖ ਉਹ ਹੈ ਜਿਹੜਾ ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿ ਰਹੇ ਨੇ। ਤੁਹਾਨੂੰ ਦੋਨਾਂ ਦੇ ਪੱਖ ਆਪਾਂ ਸੁਣਾਏ ਨੇ, ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ ਹੈ? ਹਾਂ, ਮੈਂ ਇੱਥੇ ਦੋ ਚਾਰ ਗੱਲਾਂ ਜ਼ਰੂਰ ਕਹਿਣੀਆਂ ਚਾਹੂੰਗਾ। ਇੱਕ ਸਵਾਲ ਤਾਂ ਵੱਡਾ ਇਹ ਉੱਠਦਾ ਹੈ ਕਿ ਜੇਕਰ ਉਦੋਂ ਸੁਣਵਾਈ ਨਹੀਂ ਸੀ ਹੋਈ ਤਾਂ ਹਾਈ ਕੋਰਟ ਉਦੋਂ ਦੀ ਮੌਜੂਦ ਹੈ, ਉਸ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਜੇ ਉਹਨਾਂ ਨਾਲ ਧੱਕਾ ਹੋਇਆ ਸੀ ਜਾਂ ਉਹਨਾਂ ਨੂੰ ਲੱਗਦਾ ਸੀ ਕਿ ਧੱਕਾ ਹੋ ਰਿਹਾ ਹੈ, ਤਾਂ ਤੇਰਾਂ ਸਾਲ ਉਡੀਕ ਨਹੀਂ ਸੀ ਕਰਨੀ ਚਾਹੀਦੀ, ਉਹਨਾਂ ਨੂੰ ਉਦੋਂ ਦਾ ਹੀ ਹਾਈ ਕੋਰਟ ਚਲੇ ਜਾਣਾ ਚਾਹੀਦਾ ਸੀ। ਹਜ਼ਾਰਾਂ ਵਕੀਲ ਹੈਗੇ ਨੇ, ਉਹਨਾਂ ਨਾਲ ਸਲਾਹ ਕਰਕੇ ਇੰਨੀ ਦੇਰੀ ਨਹੀਂ ਸੀ ਕਰਨੀ ਚਾਹੀਦੀ। ਇਹ ਜਿਹੜੀ ਦੇਰੀ ਆ, ਇਹ ਸਵਾਲ ਖੜੇ ਕਰਦੀ ਹੈ। ਔਰ ਵੇਖੋ, ਮੈਂ ਨਹੀਂ ਕਹਿੰਦਾ ਕਿ ਘਟਨਾ ਨਹੀਂ ਵਾਪਰੀ ਕਿ ਵਾਪਰੀ ਹੈ, ਮੈਂ ਕੌਣ ਹੁੰਨਾ, ਕਿਉਂਕਿ ਪੜਤਾਲ ਤਾਂ ਅਜੇ ਪੁਲਿਸ ਨੇ ਕਰਨੀ ਹੈ। ਪਰ ਮੈਂ ਉਹ ਗੱਲ ਕਰ ਰਿਹਾ ਜੋ ਕਰਨੀ ਬਣਦੀ ਹੈ, ਇੰਨੀ ਦੇਰੀ ਕਰਨਾ ਠੀਕ ਨਹੀਂ ਸੀ। ਖੈਰ, ਅੱਜ ਵੀ ਜੇ ਉਹਨਾਂ ਸੀਬੀਆਈ ਦੀ ਜਾਂਚ ਮੰਗੀ ਹੈ ਤਾਂ ਸੀਬੀਆਈ ਨੂੰ ਇਸ ਕੇਸ ਦੀ ਜਾਂਚ ਕਰਨੀ ਚਾਹੀਦੀ ਹੈ। ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਹੈ ਰਾਮ ਰਹੀਮ, ਉਹ ਵੀ ਇਸ ਟਾਈਮ ਜੇਲ੍ਹ 'ਚ ਇਸ ਕਰਕੇ ਹੈ ਕਿਉਂਕਿ ਸੀਬੀਆਈ ਨੇ ਜਾਂਚ ਕੀਤੀ ਸੀ ਤੇ ਜਦੋਂ ਪਹਿਲਾਂ ਉਹਦੇ ਖਿਲਾਫ ਵੀ ਸ਼ਿਕਾਇਤਾਂ ਹੋਈਆਂ ਸੀ ਤਾਂ ਉਹ ਉਹ ਸ਼ਿਕਾਇਤਾਂ ਥਾਣਿਆਂ ਦੇ ਵਿੱਚ ਪੁਲਿਸ ਨੇ ਕੁਝ ਕਾਰਵਾਈ ਨਹੀਂ ਸੀ ਕੀਤੀ, ਪਰ ਜਦੋਂ ਸੀਬੀਆਈ ਨੇ ਜਾਂਚ ਕੀਤੀ ਸੀ ਤਾਂ ਫਿਰ ਉਸ ਤੋਂ ਬਾਅਦ ਉਹ ਡੇਰਾ ਮੁਖੀ ਤੇ ਕੇਸ ਦਰਜ ਹੋਏ ਸੀ, ਫਿਰ ਅਦਾਲਤ 'ਚ ਕੇਸ ਚੱਲੇ ਸੀ, ਫਿਰ ਉਹਨੂੰ ਦੋਹਰੀ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ। ਇਸੇ ਹੀ ਤਰ੍ਹਾਂ ਸੀਬੀਆਈ ਨੂੰ ਬਰੀਕੀ ਨਾਲ ਜਾਂਚ ਤਾਂ ਕਰਨੀ ਹੀ ਚਾਹੀਦੀ ਹੈ। ਜੇ ਢੱਡਰੀਆਂ ਵਾਲਾ ਨਿਰਦੋਸ਼ ਹੈ ਤਾਂ ਸਾਬਤ ਹੋਣਾ ਚਾਹੀਦਾ ਕਿ ਉਸ ਵਿਅਕਤੀ ਦੇ ਉੱਪਰ ਇਹ ਦੋਸ਼ ਝੂਠਾ ਹੈ ਔਰ ਉਹ ਪਾਕ ਹੈ, ਸਾਫ਼ ਹੈ, ਨਿਰਦੋਸ਼ ਹੈ। ਤੇ ਜੇਕਰ ਉਹ ਗੁਨੇਗਾਰ ਹਨ ਜਾਂ ਉਹਨਾਂ ਦੇ ਡੇਰੇ ਦੇ ਵਿੱਚ ਕਿਸੇ ਹੋਰ ਵੱਲੋਂ ਵੀ ਕੋਈ ਅਜਿਹਾ ਕੀਤਾ ਗਿਆ ਤਾਂ ਉਹ ਜ਼ਰੂਰ ਸਾਹਮਣੇ ਆਉਣਾ ਚਾਹੀਦਾ। ਹਾਂ, ਇੱਕ ਗੱਲ ਮੈਂ ਇੱਥੇ ਕਹੂੰਗਾ, ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਵੀ ਇਹ ਗੱਲ ਅੱਜ ਕਹੀ ਹੈ ਵੀਡੀਓ ਦੇ ਵਿੱਚ। ਉਹ ਕਹਿੰਦਾ ਕਿ ਸੀਬੀਆਈ ਤੋਂ ਵੀ ਵੱਡੀ ਏਜੰਸੀ ਇਹਦੀ ਜਾਂਚ ਕਰੇ, ਬਰੀਕੀ ਨਾਲ ਕਰੇ, ਮੈਂ ਇਹ ਚਾਹਣਾ ਤੇ ਸੱਚ ਸਾਹਮਣੇ ਆਉਣਾ ਚਾਹੀਦਾ। ਇਹ ਗੱਲ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਆਖੀ ਹੈ। ਪਰ ਇੱਕ ਗੱਲ ਇੱਥੇ, ਰਣਜੀਤ ਸਿੰਘ ਢੱਡਰੀਆਂ ਵਾਲਾ ਕਦੋਂ ਤੋਂ ਵਿਵਾਦਿਤ ਬਣਿਆ? ਦੇਖੋ, ਰਣਜੀਤ ਸਿੰਘ ਢੱਡਰੀਆਂ ਵਾਲਾ ਉਦੋਂ ਤੋਂ ਵਿਵਾਦਿਤ ਬਣਿਆ, ਧਾਰਮਿਕ ਲੋਕਾਂ ਦੇ ਵਿੱਚੋਂ ਵੀ ਕੁਝ ਜਾਂ ਜਿਹੜੇ ਸਿੱਖ ਪ੍ਰਚਾਰਕ ਕਹਿ ਲੋ ਜਾਂ ਧਰਮ ਦੇ ਹੋਰ ਵਿਅਕਤੀ ਜਿਹੜੇ ਆਗੂ ਟਾਈਪ ਨੇ ਉਹਨਾਂ ਵੱਲੋਂ ਕਹਿ ਲੋ, ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਵਿਰੋਧ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਉਹ ਬਹੁਤ ਸਾਰੀਆਂ ਗੱਲਾਂ ਨੂੰ ਅੰਧ ਵਿਸ਼ਵਾਸ ਕਹਿਣਾ ਸ਼ੁਰੂ ਕਰਦਾ ਹੈ, ਜਦੋਂ ਉਹ ਕਹਿੰਦਾ ਹੈ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਜਦੋਂ ਰਣਜੀਤ ਸਿੰਘ ਨੇ ਕਹਿਣਾ ਸ਼ੁਰੂ ਕੀਤਾ ਕਿ ਸਾਡੇ ਵਰਗੇ ਚੋਲੇ ਪਾ ਕੇ ਬੈਠੇ ਨੇ, ਠੱਗੀਆਂ ਮਾਰਦੇ ਨੇ ਲੋਕਾਂ ਨਾਲ, ਜਦੋਂ ਤੋਂ ਰਣਜੀਤ ਸਿੰਘ ਨੇ ਇਹ ਕਹਿਣਾ ਸ਼ੁਰੂ ਕੀਤਾ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਬੇਵਕੂਫ ਬਣਾਇਆ ਜਾਂਦਾ, ਔਰ ਜਦੋਂ ਤੋਂ ਉਹ ਆ ਕਹਿ ਰਿਹਾ ਕਿ ਮੇਰੇ ਵਰਗੇ ਹੋਰ ਵੀ ਅਸੀਂ ਬਿਲਕੁਲ ਵਿਹਲੇ ਬੰਦੇ ਹਾਂ ਔਰ ਅਸੀਂ ਕਿਰਤੀ ਲੋਕਾਂ, ਮਿਹਨਤੀ ਲੋਕਾਂ ਦੀ ਅੰਧ ਵਿਸ਼ਵਾਸ ਦਾ ਫਾਇਦਾ ਰੱਜ ਕੇ ਉਠਾਉਣੇ ਆ, ਉਦੋਂ ਤੋਂ ਜਿਹੜੇ ਬਹੁਤ ਸਾਰੇ ਲੋਕ ਨੇ ਉਹਦੇ ਖਿਲਾਫ ਬੋਲਣ ਲੱਗੇ ਨੇ। ਜਦੋਂ ਤੋਂ ਇਹ ਕਿਹਾ ਜਾਂਦਾ ਹੈ ਕਿ ਉਹ ਤਰਕ ਨਾਲ ਗੱਲ ਕਰਨ ਲੱਗਾ, ਜਦੋਂ ਤੋਂ ਉਹ ਵਿਗਿਆਨਕ ਤਰੀਕੇ ਨਾਲ ਗੱਲ ਕਰਨ ਲੱਗਾ, ਉਦੋਂ ਤੋਂ ਉਹਦਾ ਵਿਰੋਧ ਸ਼ੁਰੂ ਹੋਇਆ। ਇੱਕ ਟਾਈਮ ਸੀ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਇਹ ਦੋਸ਼ ਲੱਗਦੇ ਸੀ ਜਿਹੜੇ ਆ ਜਿਹੜੇ ਵਿਵੇਕ ਨਾਲ, ਤਰਕ ਨਾਲ ਸੋਚਣ ਵਾਲੇ ਲੋਕ ਨੇ, ਉਹ ਕਹਿੰਦੇ ਸੀ ਕਿ ਗੱਪ ਕਹਾਣੀਆਂ ਰਣਜੀਤ ਸਿੰਘ ਢੱਡਰੀਆਂ ਵਾਲਾ ਲੋਕਾਂ ਨੂੰ ਸੁਣਾਉਂਦਾ ਹੈ। ਇਹ ਦੋਸ਼ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਲੱਗਦੇ ਰਹੇ, ਪਰ ਇੱਕਦਮ ਰਣਜੀਤ ਸਿੰਘ ਢੱਡਰੀਆਂ ਵਾਲਾ ਚੇਂਜ ਉਦੋਂ ਹੋਇਆ ਜਦੋਂ ਉਹਦੇ ਨਾਲ ਘਟਨਾ ਵਾਪਰੀ, ਉਹਦੇ ਤੇ ਹਮਲਾ ਹੋਇਆ ਔਰ ਉਹਦੇ ਨਾਲ ਦਾ ਇੱਕ ਸਾਥੀ ਮਾਰਿਆ ਗਿਆ। ਕਿਸੇ ਤਰ੍ਹਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਬਚ ਗਿਆ ਸੀ। ਰਣਜੀਤ ਸਿੰਘ ਢੱਡਰੀਆਂ ਵਾਲਾ ਉਸ ਤੋਂ ਬਾਅਦ ਲਗਾਤਾਰ ਇਹ ਕਹਿੰਦਾ ਰਿਹਾ ਕਿ ਆਪਣੇ ਆਪ ਨੂੰ ਕੁਝ ਧਰਮ ਗੁਰੂ ਕਹਾਉਣ ਵਾਲੇ ਵਿਅਕਤੀਆਂ ਨੇ ਮੇਰੇ ਤੇ ਹਮਲਾ ਕੀਤਾ, ਤੇ ਉਹ ਕਹਿੰਦਾ ਇਹਨਾਂ ਨੂੰ ਤਕਲੀਫ ਉਦੋਂ ਸ਼ੁਰੂ ਹੋਈ ਹੈ ਜਦੋਂ ਮੈਂ ਕਹਿਣਾ ਸ਼ੁਰੂ ਕੀਤਾ ਹੈ ਕਿ ਧਰਮ ਦੇ ਵਿੱਚ ਸਾਡੇ ਵਰਗੇ ਕੁਝ ਪਖੰਡੀ ਲੋਕ ਨੇ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ ਹੈ ਕਿ ਜਦੋਂ ਤੱਕ ਮੈਂ ਖੁਦ ਵੀ ਉਹ ਸਾਰੇ ਪਖੰਡ ਕਰਦਾ ਰਿਹਾ, ਉਦੋਂ ਤੱਕ ਮੈਂ ਇਹਨਾਂ ਲਈ ਬਾਬਾ ਜੀ ਸੀ, ਪਰ ਜਦੋਂ ਮੈਂ ਮੇਰੀ ਜ਼ਮੀਰ ਦੀ ਆਵਾਜ਼ ਸੁਣ ਕੇ ਤੇ ਬੋਲਣ ਲੱਗਿਆ ਕਿ ਸਿੱਖ ਧਰਮ ਬਹੁਤ ਮਹਾਨ ਹੈ, ਗੁਰੂ ਸਾਹਿਬ ਬਹੁਤ ਮਹਾਨ ਨੇ, ਉਹਨਾਂ ਦੀ ਸੋਚ, ਵਿਚਾਰਧਾਰਾ ਤੇ ਬਾਣੀ ਬਹੁਤ ਮਹਾਨ ਹੈ, ਪਰ ਸਾਡੇ ਵਰਗੇ ਕੁਝ ਭੇਸ ਭੇਸ ਧਾਰ ਕੇ ਫਾਇਦਾ ਚੁੱਕ ਰਹੇ ਨੇ ਤੇ ਉਹਨਾਂ ਨੂੰ ਪਛਾਣਨਾ ਚਾਹੀਦਾ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦਾ, ਉਦੋਂ ਤੋਂ ਮੇਰੇ ਖਿਲਾਫ ਇੱਕ ਜਿਹੜੇ ਕੁਝ ਟੋਲੇ ਨੇ, ਕੁਝ ਵਿਅਕਤੀ ਨੇ, ਉਹ ਮੇਰੇ ਖਿਲਾਫ ਹੋ ਗਏ ਨੇ ਤੇ ਮੇਰੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ, ਮੈਨੂੰ ਬਦਨਾਮ ਕੀਤਾ ਜਾ ਰਿਹਾ। ਦੇਖੋ, ਤੁਸੀਂ ਦੱਸਣਾ ਹੈ ਕੀ ਰਣਜੀਤ ਸਿੰਘ ਢੱਡਰੀਆਂ ਵਾਲਾ ਇਹ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਕੀ ਰਣਜੀਤ ਸਿੰਘ ਢੱਡਰੀਆਂ ਵਾਲਾ ਜਦੋਂ ਪਹਿਲਾਂ ਹਰ ਗੱਲ ਨੂੰ ਕਰਾਮਾਤਾਂ ਨਾਲ ਜੋੜਦਾ ਸੀ, ਹਰ ਗੱਲ ਨੂੰ ਜਾਦੂਈ ਤਰੀਕੇ ਨਾਲ ਪੇਸ਼ ਕਰਦਾ ਸੀ, ਕੀ ਰਣਜੀਤ ਸਿੰਘ ਢੱਡਰੀਆਂ ਵਾਲਾ ਉਦੋਂ ਠੀਕ ਸੀ ਜਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਹੁਣ ਠੀਕ ਹੈ ਜਦੋਂ ਉਹ ਉਹਨਾਂ ਗੱਲਾਂ ਨੂੰ ਗਲਤ ਕਹਿੰਦਾ ਹੈ, ਆਪਣੇ ਆਪ ਨੂੰ ਵੀ ਤੇ ਦੂਜਿਆਂ ਨੂੰ ਵੀ? ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਇੱਕ ਵਾਜਬ ਸਵਾਲ ਵੀ ਕੁਝ ਲੋਕ ਉਠਾਉਂਦੇ ਨੇ, ਜੇਕਰ ਉਹ ਗੁਰੂ ਸਾਹਿਬਾਨਾਂ ਦੀ ਸੋਚ ਤੇ ਚੱਲਦਾ ਹੈ ਤਾਂ ਫਿਰ ਉਹ ਸਾਦ ਮੁਰਾਦੀ ਤੇ ਸਿੰਪਲ ਜ਼ਿੰਦਗੀ ਕਿਉਂ ਨਹੀਂ ਜਿਉਂਦਾ? ਫਿਰ ਰਣਜੀਤ ਸਿੰਘ ਢੱਡਰੀਆਂ ਵਾਲਾ ਇੰਨੇ ਮਹਿੰਗੇ ਠਾਠ ਬਾਠ ਕਿਉਂ ਰੱਖਦਾ? ਫਿਰ ਉਹ ਇੰਨੇ ਮਹਿੰਗੇ ਕੱਪੜੇ, ਇੰਨੇ ਮਹਿੰਗੇ ਬੂਟ, ਇੰਨੀਆਂ ਮਹਿੰਗੀਆਂ ਗੱਡੀਆਂ ਦਾ ਸ਼ੌਕੀਨ ਕਿਉਂ ਹੈ? ਰਣਜੀਤ ਸਿੰਘ ਢੱਡਰੀਆਂ ਵਾਲਾ ਉਹ ਸਾਦ ਮੁਰਾਦੀ ਸਾਦੀ ਜ਼ਿੰਦਗੀ, ਬੜੀ ਬੜੀ ਸਧਾਰਨ ਜ਼ਿੰਦਗੀ ਜਿਹਦੇ 'ਚ ਫਜ਼ੂਲ ਖਰਚੀਆਂ ਵਿਖਾਵੇ ਨਾ ਹੋਣ, ਉਹ ਕਿਉਂ ਨਹੀਂ ਜਿਉਂਦਾ? ਇਹ ਸਵਾਲ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਉੱਠਦਾ ਰਿਹਾ। ਉਦੋਂ ਵੀ ਉੱਠਿਆ ਜਦੋਂ ਉਹਨਾਂ ਨੇ ਬਲੈਂਸੀਆ ਦੇ ਬੂਟ ਪਾਏ ਸੀ ਤੇ ਕੁਝ ਮੀਡੀਆ ਵਾਲੇ ਲੋਕਾਂ ਨੇ ਇਹ ਸਵਾਲ ਉਠਾਇਆ ਸੀ ਕਿ ਗੱਲਾਂ ਕਰਨੀਆਂ ਵੀ ਸਾਨੂੰ ਸਾਦਾ ਰਹਿਣਾ ਚਾਹੀਦਾ ਹੈ, ਵਿਖਾਵਾ ਨਹੀਂ ਕਰਨਾ ਚਾਹੀਦਾ ਤੇ ਗੁਰੂ ਸਾਹਿਬਾਨਾਂ ਦੀ ਸੋਚ ਤੇ ਚੱਲਣਾ ਚਾਹੀਦਾ ਹੈ ਤੇ ਆਪ ਹਜ਼ਾਰਾਂ ਰੁਪਈਆਂ ਵਾਲੇ ਬੂਟ ਪਾਏ ਜਾ ਰਹੇ ਨੇ। ਤਾਂ ਉਦੋਂ ਫਿਰ ਰਣਜੀਤ ਸਿੰਘ ਢੱਡਰੀਆਂ ਵਾਲਾ ਅੱਗੋਂ ਬੋਲਿਆ ਸੀ ਤੇ ਮੈਨੂੰ ਉਹਨਾਂ ਦਾ ਜਵਾਬ ਜਚਿਆ ਨਹੀਂ ਸੀ। ਉਹਨੇ ਕਿਹਾ ਸੀ ਕਿ ਮੇਰੀ ਮਰਜ਼ੀ, ਮੈਂ ਜਿੰਨੇ ਵਾਲੇ ਮਰਜ਼ੀ ਬੂਟ ਪਾਵਾਂ, ਪਰ ਇਹ ਤਾਂ ਦੂਜੇ ਵੀ ਕਹਿ ਸਕਦੇ ਨੇ ਵੀ ਸਾਡੀ ਮਰਜ਼ੀ, ਅਸੀਂ ਜਿੰਨੇ ਵਾਲੇ ਮਰਜ਼ੀ ਚੋਲੇ ਪਾਈਏ, ਜੋ ਮਰਜ਼ੀ ਲੋਕਾਂ ਨਾਲ ਕਰੀਏ। ਫਿਰ ਮੇਰੀ ਮਰਜ਼ੀ ਕਹਿ ਕੇ ਤਾਂ ਹਰ ਇੱਕ ਬੰਦਾ ਬਰੀ ਹੋ ਸਕਦਾ ਹੈ। ਤੁਸੀਂ ਆਪਣਾ ਵਿਚਾਰ ਲਿਖਿਓ, ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।